ਟੈਂਟ ਲੱਗਾ ਵੇਖ ਰਹੇ ਹੋ, ਜੋ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ, ਇਹ ਕੋਈ ਵਿਆਹ ਦਾ ਪ੍ਰੋਗਰਾਮ ਨਹੀਂ ਹੈ। ਇਹ ਕੋਰਟ ਕੰਪਲੈਕਸ ਦੇ ਅੰਦਰ ਅੱਜ ਅਸੀਂ ਪਹਿਲੀ ਵਾਰ ਇਹ ਟੈਂਟ ਲੱਗੇ ਵੇਖ ਰਹੇ ਹਾਂ। ਔਰ ਕਾਰਨ ਕੀ ਹੈ? ਕਾਰਨ ਇਹ ਹੈ ਕਿ ਇੱਥੇ ਬਲੱਡ ਡੋਨੇਟ ਕਰਨ ਵਾਲਿਆਂ ਦਾ ਇੱਕ ਕੈਂਪ ਲੱਗਾ ਹੈ ਔਰ ਹਰ ਇੱਕ ਹਸਪੀਟਲਾਂ ਦੇ ਵਿੱਚੋਂ, ਲਗਭਗ 6 ਹਸਪੀਟਲਾਂ ਤੋਂ ਡਾਕਟਰਾਂ ਦੀਆਂ ਟੀਮਾਂ ਜੋ ਇੱਥੇ ਪਹੁੰਚੀਆਂ ਔਰ ਗੁਰਦਾਸਪੁਰ ਦੇ ਵਿੱਚ ਆ ਕੇ ਲੋਕਾਂ ਨੂੰ ਇਹ ਸਹੂਲਤ ਦਿੱਤੀ ਗਈ ਹੈ ਕਿ ਕਿਹੜੇ-ਕਿਹੜੇ ਲੋਕਾਂ ਨੇ ਬਿਮਾਰੀਆਂ ਦੇ ਟੈਸਟ ਕਰਾਉਣੇ ਸਨ, ਉਹਨਾਂ ਵਾਸਤੇ ਵੀ ਕੁਮਾਰ ਸਕੈਨਿੰਗ ਵਾਲੇ ਵੀ ਇੱਥੇ ਪਹੁੰਚੇ ਔਰ ਹਰ ਤਰ੍ਹਾਂ ਦਾ ਇੱਥੇ ਹਸਪੀਟਲ ਦੇ ਵਿੱਚ ਡਾਕਟਰਾਂ ਦੀ ਟੀਮ ਨੇ ਆ ਕੇ ਲੋਕਾਂ ਦਾ ਹਾਲ ਜਾਣਿਆ। ਔਰ ਗੁਰਦਾਸਪੁਰ ਕੋਰਟ ਕੰਪਲੈਕਸ ਦੇ ਵਿੱਚ ਆਪਾਂ ਨੇ ਇੱਥੇ ਬਹੁਤ ਸਾਰੇ, ਬਹੁਤ ਸਾਰੇ ਸੱਜਣ ਵੀ ਇੱਥੇ ਜੋ ਆਏ ਹੋਏ ਨੇ, ਜੋ ਦੂਰ ਤੋਂ ਵੀ ਆਈਆਂ, ਜੋ ਲੋਕ ਕੋਰਟ ਕੰਪਲੈਕਸ 'ਚ ਪਹੁੰਚੇ ਨੇ, ਉਹਨਾਂ ਨੇ ਵੀ ਆ ਕੇ ਇੱਥੇ ਹਿੱਸਾ ਲਿਆ ਔਰ ਕਿੰਨੇ ਲੋਕਾਂ ਨੇ ਬਲੱਡ ਜਿਹੜਾ ਹੈ ਉਹ ਡੋਨੇਟ ਕੀਤਾ ਹੈ। ਔਰ ਜੇ ਗੱਲ ਕਰੀਏ ਤਾਂ ਇਸ ਤਰਫ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਤਸਵੀਰਾਂ ਵਿਖਾਈਆਂ ਜਾਣ। ਵੇਖ ਸਕਦੇ ਹੋ ਕਿ ਕਿੰਨੇ ਮੈਂਬਰ, ਕਿੰਨੇ ਪਰਿਵਾਰ ਜਿਹੜੇ ਆ ਇੱਥੇ ਪਹੁੰਚੇ ਆ ਔਰ ਕਿਹੜੀ-ਕਿਹੜੀ ਜਗ੍ਹਾ ਤੋਂ ਇੱਥੇ ਆਏ ਨੇ। ਔਰ ਬਹੁਤ ਸਾਰੀਆਂ ਟੀਮਾਂ, ਡਾਕਟਰਾਂ ਦੀਆਂ ਟੀਮਾਂ ਵੀ ਇੱਥੇ ਪਹੁੰਚੀਆਂ ਨੇ ਔਰ ਬਹੁਤ ਸਾਰੇ ਇਲਾਜ ਜਿਹੜੇ ਆ ਜਿਨ੍ਹਾਂ ਬਾਰੇ ਲੋਕਾਂ ਨੂੰ ਜਾਣਕਾਰੀ ਅਧੂਰੀ ਸੀ, ਜਿਵੇਂ ਕਿ ਕੁਝ ਟੈਸਟ ਬਹੁਤ ਮਹਿੰਗੇ ਸਨ ਔਰ ਟੈਸਟ ਵੀ 50% ਦੇ ਵਿੱਚ ਕੀਤੇ ਗਏ ਆ ਕੁਮਾਰ ਸਕੈਨਿੰਗ ਵੱਲੋਂ। ਔਰ ਗੱਲ ਕਰੀਏ ਤਾਂ ਕੋਰਟ ਕੰਪਲੈਕਸ ਗੁਰਦਾਸਪੁਰ ਦਾ। ਔਰ ਮੇਰੀ ਦੂਸਰੀ ਤਰਫ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਪਣੇ ਭਰਾ ਵਕੀਲ ਭਾਈਚਾਰੇ ਦੇ ਇੱਥੇ ਬੈਠੇ ਨੇ, ਇਹਨਾਂ ਨੇ ਵੀ ਬਲੱਡ ਜਿਹੜਾ ਉਹ ਡੋਨੇਟ ਕੀਤਾ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਜੀ?
ਸਰ ਜੀ, ਮੈਂ ਗੁਰੂ ਕੇ ਜੰਡਿਆਲੇ ਤੋਂ, ਅੰਮ੍ਰਿਤਸਰ।
ਗੁਰੂ ਕਾ ਜੰਡਿਆਲਾ ਅੰਮ੍ਰਿਤਸਰ ਤੋਂ। ਔਰ ਕਿਵੇਂ ਇੱਥੇ ਪਹੁੰਚੇ ਹੋ ਤੁਸੀਂ? ਸਪੈਸ਼ਲੀ ਆਏ ਹੋ ਜਾਂ ਹੋਰ ਕੰਮ ਵਾਸਤੇ ਕੋਰਟ ਆਏ ਸੀ?
ਨਹੀਂ ਨਹੀਂ ਸਰ, ਮੈਂ ਕੰਮ ਆਇਆ ਸੀ, ਇੱਧਰ ਲੰਘਦੇ ਪਏ ਸੀ, ਬਸ ਦੇਖਿਆ ਤੇ ਮੈਂ ਚਲੋ ਖੂਨ ਕਢਵਾ ਹੀ ਦਿੰਦੇ ਆ।
ਤੇ ਹੋ ਗਿਆ, ਦੇ ਦਿੱਤਾ ਖੂਨ?
ਹਾਂਜੀ ਹਾਂਜੀ ਸਰ, ਦੇ ਦਿੱਤਾ ਜੀ।
ਹਾਂ, ਇਹ ਹੈ ਜੀ ਭਲੇ ਦਾ ਕੰਮ, ਇਹ ਹੈ ਸੇਵਾ ਦਾ ਕੰਮ। ਔਰ ਵੇਖ ਸਕਦੇ ਹੋ ਕਿ ਵੱਖ-ਵੱਖ ਟੀਮਾਂ ਔਰ ਆਯੁਰਵੈਦਿਕ ਦੇ ਮਾਹਿਰ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕਿਹੜੀ-ਕਿਹੜੀ ਬਿਮਾਰੀ ਜਿਹੜੀ ਹੈ ਉਹਦੇ ਬਾਰੇ ਜਾਂਚ ਕੀਤੀ ਜਾ ਰਹੀ ਹੈ ਔਰ ਲੋਕਾਂ ਨੂੰ ਕਿਹੜੇ ਤਰੀਕੇ ਨਾਲ ਸਮਝਾਇਆ ਜਾ ਰਿਹਾ ਹੈ ਕਿ ਇਹ ਬਿਮਾਰੀਆਂ ਦਾ ਇਲਾਜ ਜਿਹੜਾ ਉਹ ਕਿਵੇਂ ਹੋਵੇਗਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਲੋਕਾਂ ਨੂੰ ਜਿਹੜਾ ਜਾਣੂ ਕਰਵਾਇਆ ਜਾ ਰਿਹਾ ਔਰ ਕਿਹੜੀ-ਕਿਹੜੀ ਮੈਡੀਸਨ ਕਿਹੜੀ ਬਿਮਾਰੀ ਦੇ ਉੱਤੇ ਕਰਦੀ ਹੈ, ਕਿਵੇਂ ਤੁਸੀਂ ਚਾਨਣਾ ਪਾ ਰਹੇ ਹੋ?
ਸਰ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਪੂਰੀ ਟੀਮ ਦਾ ਜਿਨ੍ਹਾਂ ਨੇ ਮੌਕਾ ਦਿੱਤਾ ਹੈ ਅੱਜ ਦੇ ਇਸ ਕੈਂਪ ਵਿੱਚ ਸ਼ਾਮਲ ਹੋਣ ਲਈ। ਸੋ ਆਪਣੇ ਕੋਲ ਜੋ ਹੈ ਆਯੁਰਵੈਦਿਕ ਦਾ, ਆਪਾਂ ਦੇਖਦੇ ਹਾਂ ਅੰਗਰੇਜ਼ੀ ਮੈਂ ਹਸਪੀਟਲ ਦਾ ਤਾਂ ਕਾਫੀ ਹਸਪੀਟਲ ਕੈਂਪ ਵਗੈਰਾ ਲਗਾਉਂਦੇ ਰਹਿੰਦੇ ਆ, ਬਟ ਆਪਣੇ ਆਯੁਰਵੇਦ ਨੂੰ ਜਿਹੜਾ ਆ ਬਹੁਤ ਘੱਟ ਲੋਕ ਪ੍ਰੈਫਰ ਕਰਦੇ ਆ। ਸੋ ਕੋਸ਼ਿਸ਼ ਇਹੀ ਸੀਗੀ ਵੀ ਆਪਣਾ ਵੱਧ ਤੋਂ ਵੱਧ ਆਯੁਰਵੇਦ ਨੂੰ ਬੜ੍ਹਾਵਾ ਦਿੱਤਾ ਜਾਵੇ, because ਆਪਣੇ ਦੇਸ਼ ਦੀ ਪੈਥੀ ਹੈ, ਉਹਨੂੰ ਅੱਗੇ ਲੈ ਕੇ ਜਾਣਾ ਜਿਹੜਾ ਉਹ ਸਭ ਦਾ ਫਰਜ਼ ਬਣਦਾ ਹੈ। ਸੋ ਆਪਣੇ ਕੋਲ ਹਰ ਇੱਕ ਤਰ੍ਹਾਂ ਦੇ ਮਰੀਜ਼ ਹੈ, ਜਿਵੇਂ ਸ਼ੂਗਰ ਦੇ, ਜੋੜਾਂ ਦੇ ਦਰਦਾਂ ਦੇ। ਸੋ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਹਰ ਇੱਕ ਤਰ੍ਹਾਂ ਦਾ ਜਿਹੜਾ ਟਰੀਟਮੈਂਟ ਹੈ ਉਹ ਆਯੁਰਵੇਦ ਨਾਲ ਸੰਭਵ ਹੈ।
ਬਲਕਿ ਆਪਾਂ ਇਹ ਨਹੀਂ ਕਹਿੰਦੇ ਵੀ ਅੰਗਰੇਜ਼ੀ ਮੈਡੀਸਨ ਜਾਂ ਐਲੋਪੈਥੀ ਜਾਂ ਕੁਛ ਵੀ ਹੈ ਉਹ ਮਾੜੀ ਹੈ, ਬਟ ਕੁਛ ਜੋ ਫਾਇਦਾ ਨੁਕਸਾਨ ਜੋ ਆਯੁਰਵੇਦ ਜਿੰਨਾ ਕੁ ਕਰ ਸਕਦਾ ਉਸ ਚੀਜ਼ ਨੂੰ ਲੋਕਾਂ ਦੀ ਸਾਹਮਣੇ ਪੇਸ਼ ਕਰਨਾ ਜਿਹੜਾ ਆ ਉਹ ਸਾਡਾ।
ਜਿਹਨਾਂ ਨੂੰ ਅਵੇਅਰਨੈਸ ਨਹੀਂ ਸੀ, ਉਹਦੇ ਬਾਰੇ ਅੱਜ ਕੈਂਪ ਥਰੂ ਦਿੱਤੇ ਜਾ ਰਹੀ ਜਾਣ।
ਜੀ, ਬਸ ਉਹੀ ਹੈ ਵੀ ਉਹ ਸਭ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ ਵੀ ਆਯੁਰਵੇਦ ਦੇ ਨਾਲ ਹਰ ਇੱਕ ਚੀਜ਼ ਦਾ ਜਿਹੜਾ ਉਹ ਟਰੀਟਮੈਂਟ ਜੋ ਹੈ ਪੋਸੀਬਲ ਹੈ।
ਦੱਸ ਦਈਏ ਕਿ ਇਹਨਾਂ ਨਾਲ ਜੋ ਗੱਲਬਾਤ ਹੋਈ ਹੈ, ਇਹਨਾਂ ਨੇ ਦੱਸਿਆ ਕਿ ਜੋ ਅਸੀਂ ਇੱਕ ਆਯੁਰਵੈਦ ਰਾਹੀਂ ਜੋ ਇਲਾਜ ਕਰਦੇ ਆ, ਉਸ ਦੇ ਬਾਰੇ ਦੱਸਿਆ ਕਿਹੜੀ ਕਿਹੜੀ ਬਿਮਾਰੀ ਜਿਹੜੀ ਆ ਆਯੁਰਵੈਦ ਦੇ ਜ਼ਰੀਏ ਹੱਲ ਹੋ ਸਕਦਾ ਹੈ। ਔਰ ਜ਼ਿਆਦਾਤਰ ਲੋਕਾਂ ਤੋਂ ਕਹਿਣ ਦਾ ਭਾਵ ਹੈ ਕਿ ਇੰਗਲਿਸ਼ ਦਵਾਈਆਂ ਤੋਂ ਬਚਣਾ ਚਾਹੀਦਾ, ਕਿਉਂਕਿ ਐਲੋਪੈਥਿਕ ਦਵਾਈਆਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਨੇ, ਜਦੋਂ ਲੱਗ ਜਾਂਦੀਆਂ ਤਾਂ ਫਿਰ ਛੱਡਣੀਆਂ ਵੀ ਮੁਸ਼ਕਿਲ ਹੈ। ਬਹੁਤ ਸਾਰੀਆਂ ਦਵਾਈਆਂ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਤੁਸੀਂ ਹਰ ਤਰ੍ਹਾਂ ਦੀ ਗੱਲ ਅਸੀਂ ਕਹਿ ਨਹੀਂ ਸਕਦੇ, ਲੇਕਿਨ ਤੁਸੀਂ ਸਮਝਦੇ ਹੋਵੋਗੇ ਕਿ ਐਲੋਪੈਥਿਕ ਤੋਂ ਬਚਣਾ ਪਏਗਾ ਔਰ ਆਯੁਰਵੈਦ ਨੂੰ ਵੀ ਬੜਾਵਾ ਦੇਣਾ ਪਏਗਾ। ਔਰ ਇਹ ਤਸਵੀਰਾਂ ਜਿਹੜੀਆਂ ਉਸ ਕੈਂਪ ਦੀਆਂ ਨੇ ਜੋ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਉਤਸਵ ਤੇ ਅੱਜ ਗੁਰਦਾਸਪੁਰ ਦੇ ਕੋਰਟ ਕੰਪਲੈਕਸ ਦੇ ਵਿੱਚ ਹੈ। ਔਰ ਤੁਹਾਨੂੰ ਦੱਸਿਆ ਸੀਗਾ, ਪਹਿਲਾਂ ਜਾਣਕਾਰੀ ਦਿੱਤੀ ਸੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ। ਔਰ ਗੱਲ ਕਰੀਏ, ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਕਿਵੇਂ ਵੇਖਦੇ ਹੋ ਅੱਜ ਕੋਰਟ ਕੰਪਲੈਕਸ ਦੇ ਵਿੱਚ ਤੁਹਾਡੇ ਇੱਥੇ ਖੂਨਦਾਨ ਦਾ ਜਿਹੜਾ ਕੈਂਪ ਲੱਗਾ, ਉਹ ਹੋਰ ਕੈਂਪ ਲੱਗੇ ਔਰ ਤੁਸੀਂ ਵੀ ਲੱਗਦਾ ਬਲੱਡ ਡੋਨੇਟ ਕਰਕੇ ਆਏ ਹੋ?
ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਬਾਰ ਐਸੋਸੀਏਸ਼ਨ ਗੁਰਦਾਸਪੁਰ ਦਾ ਜੀ। ਮੈਂ ਹੁਣ ਤੱਕ 8 ਵਾਰ ਕਰ ਚੁੱਕਿਆ ਜੀ।
8 ਵਾਰ ਕਰ ਚੁੱਕੇ ਹੋ ਤੇ ਅੱਜ ਮੌਕਾ ਮਿਲ ਗਿਆ, ਤੁਹਾਡੇ ਘਰੋਂ ਹੀ ਖੂਨ ਲੈਣ ਆ ਗਏ ਨੇ।
ਨਹੀਂ, ਇੱਥੋਂ ਹੀ ਤੀਜੀ ਵਾਰ ਇੱਥੇ ਹੈ ਜੀ।
ਤੀਸਰੀ ਵਾਰ ਇੱਥੇ ਹੈ।
ਹਾਂਜੀ, 5 ਵਾਰ ਬਾਹਰ ਹੋ ਗਿਆ ਜੀ।
ਧੰਨਵਾਦ ਜੀ। ਹਾਂ, ਗੱਲ ਕਰੀਏ ਤਾਂ ਬਹੁਤ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਵਾ ਜਾਂ ਲੋਕਾਂ ਦੇ ਵਿੱਚ ਜਾਗਰੂਕਤਾ ਜਿਹੜੀ ਹੈ, ਉਹ ਜਾਗਰੂਕਤਾ ਆਈ ਏ। ਜਾਗਰੂਕਤਾ ਦਾ ਇਹੀ ਕਾਰਨ ਹੈ ਕਿ ਹਰ ਇਨਸਾਨ ਨੂੰ ਪਤਾ ਲੱਗ ਗਿਆ ਕਿ ਬਿਮਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਨੇ ਔਰ ਬਿਮਾਰੀਆਂ ਤੋਂ ਬਚਣ ਵਾਸਤੇ ਕਿਤੇ ਨਾ ਕਿਤੇ ਇਹ ਉਪਰਾਲੇ ਜਿਹੜੇ ਆ ਇਹ ਕਰਨੇ ਪੈਣਗੇ। ਇਹਨਾਂ ਉਪਰਾਲਿਆਂ ਦੇ ਨਾਲ ਹੀ ਲੋਕਾਂ ਦਾ ਭਲਾ ਹੋ ਸਕਦਾ। ਔਰ ਦੂਸਰੀ ਤਰਫ ਦੱਸ ਦਈਏ ਕਿ ਅਗਰਬੱਤੀ ਨਾਲ ਜਦੋਂ ਗੁਰੂ ਮਹਾਰਾਜ ਦਾ ਜਿਹੜਾ ਵਾ ਉਹ ਤੁਸੀਂ ਸਰੂਪ ਵੇਖ ਸਕਦੇ ਹੋ, ਅਗਰਬੱਤੀਆਂ ਨਾਲ ਪੂਜਾ ਕੀਤੀ ਗਈ ਹੈ ਔਰ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਹੈ ਔਰ ਅੱਜ ਉਸ ਦੇ ਉੱਤੇ ਸਮਰਪਿਤ ਇਸ ਕੋਰਟ ਕੰਪਲੈਕਸ ਦੇ ਵਿੱਚ ਇਹਨਾਂ ਨੇ ਇਹ ਸਾਰਾ ਪ੍ਰੋਗਰਾਮ ਜੋ ਰੱਖਿਆ ਸੀਗਾ, ਜੋ ਮਿੱਥਿਆ ਸੀਗਾ। ਔਰ ਲਗਭਗ 6 ਹਸਪੀਟਲਾਂ ਤੋਂ ਡਾਕਟਰ KD ਜੀ ਆਈ ਹਸਪੀਟਲ ਤੋਂ ਵੀ ਆਏ ਸਨ ਔਰ ਸਾਰੀਆਂ ਟੀਮਾਂ ਜਿਹੜੀਆਂ ਵੱਖ-ਵੱਖ ਤਰ੍ਹਾਂ ਦੇ ਆਪਣੇ ਆਪਣੇ ਉਪਾਅ ਜਿਹੜੇ ਆ ਲੋਕਾਂ ਦੇ ਉਹਨਾਂ ਨੇ ਦੱਸੇ ਨੇ। ਔਰ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
ਮਜ਼ਾਕ ਮਜ਼ਾਕ।
ਨਹੀਂ ਹੋਇਆ, ਨਹੀਂ ਹੋਇਆ।
ਮਿਲਿਆ ਮੈਨੂੰ, ਮੈਂ ਹੁਣੇ ਮਿਲਿਆ ਤਾਂ ਹੈਗਾ ਹੀ ਉੱਧਰ। ਹਾਂ, ਉੱਥੇ ਲਾਈ ਹੋਈ ਬੀਡੀਐਸ ਤੋਂ ਲਾਈ ਹੋ ਸਾਰਾ ਮੇਰੇ ਤੇ ਹੁਣ ਨਾ ਆਪ ਹੀ ਲਾਈ।
ਠੀਕ ਹੈ, ਮਤਲਬ ਵੀ 50 ਪ੍ਰੋਬਲਮ ਆਉਂਦੀ ਹੈ।
ਦੇ ਵਿੱਚ ਨੀਅਰ ਅਬਾਊਟ 180 ਤੋਂ 200 ਯੂਨਿਟ ਹੋਣ ਦੀ ਪੂਰੀ ਉਮੀਦ ਹੈਗੀ ਹੈ।
ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲਿਆ ਜਿਹੜੇ ਲੋਕ ਖੂਨਦਾਨ ਕਰਨ?
ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ, ਬਹੁਤ ਜ਼ਿਆਦਾ ਉਤਸ਼ਾਹ ਦੇਖਿਆ ਵਾ ਤੁਹਾਡੇ ਆਪਣੇ ਮੈਂ ਮੀਡੀਆ ਦੇ ਰਾਹੀਂ
ਵੀਡੀਓ
ਇੱਧਰ ਕਰਿਓ, ਇੱਧਰ ਰੁਕੀ ਨਹੀਂ ਰਿਹਾ ਨਾ ਇੱਧਰ ਇੱਧਰ ਹੀ ਲੱਭਦੀ ਜ਼ਿਆਦਾ।
ਮਨੂ ਭਾ, ਤੇਰੇ ਕਰਕੇ ਹੀ ਸਾਰਾ।
ਆਜੋ ਭਾਈ, ਕਿੰਨੇ ਆਉਣਾ ਜੀ?
ਕਿਹੜੀ ਲੈਫਟ?
ਮਨੀਸ਼ ਜੀ।
ਵਾਈਟ ਆ, ਠੀਕ ਹੈ।
ਉਹ ਜੁਆਇਨ ਉਹ ਆਓ ਇੱਕ ਮਿੰਟ ਯਾਰ।
ਜੀ ਮੈਡਮ, ਦੱਸ ਦਿਓ ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਵਾ, ਕਿਹਨਾਂ ਵੱਲੋਂ ਲਗਾਇਆ ਗਿਆ ਵਾ ਤੇ ਕਿੰਨਾ ਕੁ ਖੂਨ ਜਿਹੜਾ ਹੁਣ ਤੱਕ ਲੋਕ ਦਾਨ ਕਰ ਚੁੱਕੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਐਡਵੋਕੇਟ ਕਾਜਲ ਪਰਿਆਲ ਬੋਲ ਰਹੀ ਹਾਂ, ਇਸ ਬਾਰ ਦੀ ਜੁਆਇੰਟ ਸੈਕਟਰੀ ਮੈਂਬਰ। ਤੇ ਅੱਜ ਦੇ ਉਪਰਾਲੇ ਇਹੀ ਹੈ ਕਿ ਖੂਨਦਾਨ ਕਰਨਾ, ਜੋ ਖੂਨਦਾਨ ਹੈ ਸਾਰਿਆਂ ਨਾਲੋਂ ਵੱਡਾ ਦਾਨ ਹੈ। ਸਾਡੇ ਅੱਜ ਦੇ ਸ੍ਰੀ ਗੁਰੂ ਮਹਾਰਾਜ ਰਵਿਦਾਸ।